ਦਵਾਈਆਂ, ਆਪਰੇਸ਼ਨ, ਟਰੀਟਮੈਂਟ ਕਰਾਣੇ, ਲੋਕਾਂ ਨੂੰ ਲੈਸ ਕਰਨ ਲਈ ਤਰਲੇ ਕਰਨੇ, ਹਨਾ। ਅਸੀਂ ਦੇਖਿਆ ਵੀ ਇਹ ਨਾ ਧੂੰਏ ਦਾ ਪਹਾੜ ਹੈ ਵੀ ਕਿਸੇ ਦੀ ਹੱਡੀ ਵੀ ਟੁੱਟਣੀ ਤੇ ਪੰਜਾਹ ਹਜ਼ਾਰ, ਸੱਠ ਹਜ਼ਾਰ ਰੁਪਈਆ ਲੱਗ ਜਾਣਾ ਸੋ ਕਾਲਡ ਚੈਰੀਟੇਬਲਸ ਵਿੱਚ। ਪ੍ਰਾਈਵੇਟ 'ਚ ਤਾਂ ਹੋਰ ਹੀ ਗੱਲਾਂ ਨੇ। ਜਿਹੜਾ ਕਾਮਨ ਪੀਪਲ ਕਹਿੰਦੇ ਨਾ, ਆਮ ਆਦਮੀ, ਉਹ ਦਸ, ਪੰਦਰਾਂ, ਵੀਹ ਹਜ਼ਾਰ ਰੁਪਏ ਦੀ ਵੱਧ ਵੀਹ ਪੱਚੀ ਹੋ ਜਾਊਗਾ ਤੇ ਘਰਾਂ ਦੇ ਖਰਚੇ ਹੀ ਇੰਨੇ ਹੁੰਦੇ ਆ। ਤੇ ਫਿਰ ਜਦੋਂ ਕੋਈ ਬਿਮਾਰੀ ਆ ਜਾਵੇ ਨਾ, ਤੇ ਉਹਨਾਂ ਲਈ ਬਹੁਤ ਔਖਾ ਇਲਾਜ ਕਰਾਉਣਾ, ਹਸਪਤਾਲਾਂ ਦੇ ਬਿੱਲ ਦੇਣੇ। ਵੀ ਜੇ ਜੀਵਨ 'ਚ ਜਨੇਊ ਪਾਣਾ ਤੇ ਉਹਦੇ 'ਚ ਦਇਆ ਹੋਵੇ ਸਭ ਤੋਂ ਪਹਿਲਾਂ। ਦਇਆ ਧਰਮ ਕਾ ਮੂਲ ਹੈ। ਤੇ ਉਸ ਤੋਂ ਬਾਅਦ ਹੋਵੇ ਸੰਤੋਖ, ਕੰਟੈਂਟਮੈਂਟ, ਤੇ ਫਿਰ ਜੱਤ, ਕੈਰੈਕਟਰ ਵਾਈਜ਼, ਤੇ ਉਸ ਤੋਂ ਬਾਅਦ ਸੱਚ। ਫਿਰ ਸੱਚ ਹੀ ਹੈ ਬੰਦੇ ਦੇ ਜੀਵਨ 'ਚ ਤੇ ਪਰਮੇਸ਼ਰ ਦੇ ਰਸਤੇ ਤੇ ਆਪਾਂ ਚੱਲ ਸਕਦੇ ਹਾਂ। ਆਪਣਾ ਡਾਕਟਰ ਅਨੁਪਮਾ ਗੋਇਲ ਜੀ ਹੈ ਗਾਇਨੀ ਦੇ ਵਿੱਚ, ਪੈਡੀਆਟ੍ਰਿਕ 'ਚ ਡਾਕਟਰ ਕਿਰਨਜੋਤ ਜੀ ਹੈ, ਸਾਈਕੈਟ੍ਰਿਕ ਦੇ ਡਾਕਟਰ ਹੈ, ਅੱਖਾਂ ਦੇ ਡਾਕਟਰ ਹੈ। ਮਤਲਬ ਕਿ ਸਾਰੇ ਡਾਕਟਰ ਜਿਹੜੇ ਆ ਸਿਰਫ ਵੀਹ ਰੁਪਏ 'ਚ, ਐਕਸਰੇ ਸਿਰਫ ਅੱਸੀ ਰੁਪਏ 'ਚ ਹੋ ਰਿਹਾ ਇੱਥੇ, ਕਿਤੇ ਨਹੀਂ ਹੁੰਦਾ। ਹੁਣ ਡਾਇਲਿਸਿਸ ਦੀ ਗੱਲ ਕਰੀਏ, ਆਪਣਾ ਡਾਇਲਿਸਿਸ ਸੈਂਟਰ ਤੁਸੀਂ ਦੇਖ ਸਕਦੇ ਹੋ, ਕਲਿੱਪਸ ਦਿਖਾਓ ਤੁਸੀਂ, ਸਿਰਫ ਚਾਰ ਸੌ ਪੰਜਾਹ ਰੁਪਏ 'ਚ ਡਾਇਲਿਸਿਸ ਹੈ। ਤੇ ਇੱਥੇ ਦਾ ਇੱਕੋ ਮੋਟਿਵ ਹੈ ਇਸ ਹਸਪੀਟਲ ਦਾ, ਏਕ ਨੂਰ ਨੇਕੀ ਦਾ ਹਸਪੀਟਲ ਦਾ, ਨੋ ਪ੍ਰੋਫਿਟ, ਓਨਲੀ ਸੇਵਾ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ the city headlines. ਅੱਜ ਤੁਹਾਨੂੰ ਲੈ ਕੇ ਆਏ ਇੱਕ ਅਜਿਹੇ ਹਸਪਤਾਲ ਦੇ ਵਿੱਚ ਜਿੱਥੇ ਰੇਟ ਦਾ ਸਿਰਫ ਚੌਥਾ ਹਿੱਸਾ ਨਾ ਮਾਤਰ ਹੀ ਜਿਹੜਾ ਵੈ ਪੈਸੇ ਲੱਗਦੇ ਨੇ, ਤੇ ਉਸ ਤੋਂ ਬਾਅਦ ਇਹ ਇੱਕ ਇਕਲੌਤਾ ਮੈਂ ਸਮਝਦਾ ਕਿ ਐਸਾ ਹਸਪਤਾਲ ਹੋਏਗਾ ਜਿਹੜਾ ਕਿ ਬਿਨਾਂ ਪੈਸਿਆਂ ਤੇ ਜਾਂ ਫਿਰ ਚੌਥਾ ਹਿੱਸਾ ਕਹਿ ਸਕਦੇ ਆ ਉਹਨੇ 'ਚ ਪੇਸ਼ੈਂਟਸ ਦਾ ਇਲਾਜ ਕਰਦਾ ਹੈ। ਜੀ ਹਾਂ, ਮੈਂ ਗੱਲ ਕਰ ਰਿਹਾ, ਤੁਸੀਂ ਬਕਾਇਦਾ ਜਾਣਦੇ ਵੀ ਹੋਵੋਗੇ, Eknoor ਸੰਸਥਾ ਦੀ, ਜੋ ਦਸ ਸਾਲਾਂ ਤੋਂ ਲਗਾਤਾਰ ਆਪਣੀ ਸੇਵਾ ਨਿਭਾ ਰਹੀ ਹੈ। ਤੇ ਅੱਜ ਅਸੀਂ ਵਿਜ਼ਿਟ ਕਰਨ ਪਹੁੰਚੇ ਸੀ ਕਿਉਂਕਿ ਸਾਡੇ ਵਿਊਅਰਸ ਦੇ ਬੜੇ ਕਮੈਂਟ ਸੀ ਕਿ ਵੀ ਬਹੁਤ ਸਾਰੇ ਇਸ ਤਰ੍ਹਾਂ ਦੀਆਂ ਸੰਸਥਾਵਾਂ ਨੇ ਜਿਨ੍ਹਾਂ ਨਾਲ ਸਾਨੂੰ ਮਿਲਾਓ ਕਿ ਸਾਡੇ ਜਿਹੜੇ ਆਮ ਲੋਕ ਨੇ, ਜਿਹੜੇ ਵੱਡੇ ਵੱਡੇ ਹਸਪਤਾਲਾਂ ਦੇ ਵਿੱਚ ਨਹੀਂ ਜਾ ਸਕਦੇ, ਉਹ ਦਵਾਈ ਤੇ ਇਲਾਜ ਜਿਹੜਾ ਵਾ ਆਪਣਾ ਵਧੀਆ ਤਰੀਕੇ ਨਾਲ ਕਰਾ ਸਕਣ। ਤਾਂ ਇਹ ਸੇਵਾ ਜਿਹੜੀ ਹੈ ਉਹ ਸਰ ਨਿਭਾ ਰਹੇ ਨੇ। ਸਰ, ਸਭ ਤੋਂ ਪਹਿਲਾਂ ਤਾਂ ਬਹੁਤ ਬਹੁਤ ਧੰਨਵਾਦ, ਕਿਉਂਕਿ ਜਿਹੜੇ ਆਮ ਲੋਕ ਨੇ ਜਿਹੜੇ ਇਲਾਜ ਤੋਂ ਤਰਸ ਰਹੇ ਨੇ, ਉਹਨਾਂ ਦਾ ਇਲਾਜ ਤੁਸੀਂ ਕਰ ਰਹੇ ਹੋ। ਸਾਡੇ ਸਿਟੀ ਹੈਡਲਾਈਨਸ ਵੱਲੋਂ ਵੀ ਤੁਹਾਨੂੰ ਬਹੁਤ ਬਹੁਤ ਇਸ ਦੇ ਵੱਲੋਂ ਧੰਨਵਾਦ ਜੀ।
ਸ਼ੁਕਰਾਨਾ ਜੀ ਪਰਮੇਸ਼ਰ ਦਾ, ਸ਼ੁਕਰਾਨਾ ਮਾਲਕ ਦਾ। ਬਾਕੀ ਅ, ਸਾਡੀ ਕੋਈ ਔਕਾਤ ਨਹੀਂ ਜੋ ਅਸੀਂ ਕਿਸੇ ਦੀ ਸੇਵਾ ਕਰ ਸਕੀਏ। ਇਹ ਮੈਂ ਦੱਸਣਾ ਚਾਹੂੰਗਾ ਆਪ ਜੀ ਸੰਗਤ ਨੂੰ, ਪਹਿਲਾਂ ਤਾਂ ਆਪ ਜੀ ਦਾ welcome ਹੈ ਸਾਰੀ ਟੀਮ ਦਾ, ਸਿਟੀ ਹੈਡਲਾਈਨਸ ਦਾ, ਤੁਸੀਂ ਕਵਰੇਜ ਕਰਨ ਲਈ ਆਏ ਹੋ। Eknoor ਨੇਕੀ ਦਾ ਹਸਪੀਟਲ ਇਹਦਾ ਨਾਮ ਹੈ। ਗੁਰਦੁਆਰਾ ਮੰਜੀ ਸਾਹਿਬ ਆਲਮਗੀਰ ਸਾਹਿਬ, ਜਿਹੜਾ ਕਿ ਇਤਿਹਾਸਕ ਸਥਾਨ ਹੈ, ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦੀ ਚਰਨ ਛੋਹ ਪ੍ਰਾਪਤ ਹੈ ਸਥਾਨ ਹੈ। ਤੇ ਜਿਵੇਂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਭਾਈ ਕਨ੍ਹਈਆ ਜੀ ਨੂੰ ਥਾਪੜਾ ਦੇ ਕੇ ਕਿਹਾ ਸੀ, ਜਦੋਂ ਵੈਰੀਆਂ ਦੇ ਵੀ ਜੇ ਪੱਟੀ ਕਰਦੇ ਸੀ, ਪਾਣੀ ਪਿਆਉਂਦੇ ਸੀ, ਤੇ ਉਹਨਾਂ ਨੇ ਥਾਪੜੇ ਤੇ ਭਾਈ ਕਨੇਰ। ਸਾਨੂੰ ਐ ਲੱਗਦਾ ਇਸ ਸਥਾਨ ਤੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦਾ ਆਪਣਾ ਸਥਾਨ ਹੈ ਤੇ ਉਹਨਾਂ ਨੇ Eknoor ਦੀ ਪੂਰੀ ਟੀਮ ਨੂੰ ਥਾਪੜਾ ਦੇ ਕੇ ਸਾਨੂੰ ਇਹ ਛੇ ਸੌ ਗਜ ਜਗ੍ਹਾ ਸੀ ਜਿੱਥੇ ਕਿ ਪਹਿਲਾਂ ਹਸਪੀਟਲ ਚੱਲ ਰਿਹਾ, ਤਿੰਨ ਮੰਜ਼ਿਲਾਂ ਬਣੀਆਂ ਹੋਈਆਂ, ਤੇ ਨਾਲ ਦੀ ਚਾਰ ਸੌ ਗਜ ਜਗ੍ਹਾ ਹੋਰ ਦੇਤੀ, ਤਾਂ ਹਜ਼ਾਰ ਕੁ ਗਜ 'ਚ ਹਸਪੀਟਲ ਹੁਣ ਸ਼ੁਰੂ ਹੋ ਰਿਹਾ, ਚੱਲ ਰਿਹਾ। ਤੇ ਮਾਲਕ ਦੀ ਬਖਸ਼ਿਸ਼ ਹੈ ਜੀ, ਉਹੀ ਮੈਂ ਕਹਾਂਗਾ ਵੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਹੀ ਕਿਰਪਾ ਕਰਕੇ ਚਲਾ ਰਹੇ ਨੇ। ਤੇ ਇਹਨੂੰ ਅਸੀਂ ਹਸਪੀਟਲ ਨੂੰ ਚੈਰੀਟੇਬਲ ਨਹੀਂ ਕਹਿੰਦੇ। ਇਸ ਹਸਪੀਟਲ ਨੂੰ ਚਲਾਉਣ ਤੋਂ ਪਹਿਲਾਂ, ਸ਼ੁਰੂ ਕਰਨ ਤੋਂ ਪਹਿਲਾਂ ਮੈਂ ਦੱਸਣਾ ਚਾਹਾਂਗਾ ਵੀ Eknoor ਸੇਵਾ ਕੇਂਦਰ ਇੱਕ ਐਨ ਜੀ ਓ ਹੈ। ਸਾਡੇ 'ਚੋਂ ਕੋਈ ਮੈਡੀਕਲ ਬੰਦਾ ਨਹੀਂ, ਅਸੀਂ ਨਾਨ ਮੈਡੀਕਲ ਬੈਕਗਰਾਉਂਡ ਹੈ, ਜਿਵੇਂ ਸ- ਗੁਰਬਚਨ ਸਿੰਘ ਅਰਨੇਜਾ ਜੀ ਹੈ ਸਾਡੇ, ਮਤਲਬ ਕਿ ਸੀਨੀਅਰ ਹੈ, ਤੇ ਅਸੀਂ ਸਾਰੇ ਮਤਲਬ ਕਿ ਕਹਿ ਲਓ ਵੀ ਮਾਲਕ ਨੇ ਨਾਨ ਮੈਡੀਕਲ ਬੰਦਿਆਂ ਨੂੰ ਇਹ ਸੇਵਾ ਝੋਲੀ 'ਚ ਪਾ ਦਿੱਤੀ। ਹੁਣ ਇੱਥੇ ਇਹਨੂੰ ਸੰਗਤ ਦਾ ਹਸਪਤਾਲ ਕਿਹਾ ਜਾ ਸਕਦਾ, ਸੰਗਤ ਲਈ ਹਸਪੀਟਲ ਕਿਹਾ ਜਾ ਸਕਦਾ ਤੇ ਸੰਗਤ ਵਾਸਤੇ ਕਿਹਾ ਜਾ ਸਕਦਾ। ਕਾਰਨ ਕੀ ਹੈ? ਅਸੀਂ ਜਦੋਂ ਦਸ ਸਾਲ ਪਹਿਲਾਂ ਅਸੀਂ ਸਿਵਲ ਹਸਪੀਟਲ 'ਚ ਸੇਵਾ ਕਰਦੇ ਸੀ, ਦਵਾਈਆਂ ਦਾ ਲੰਗਰ ਲੱਗਦਾ ਸੀ।
ਜੀ।
ਅੱਜ ਵੀ ਸਾਡੀ ਇੱਕ ਟੀਮ ਉੱਥੇ ਸਿਵਲ ਹਸਪੀਟਲ ਲੁਧਿਆਣੇ ਸੇਵਾ ਕਰ ਰਹੀ ਹੈ, ਦਵਾਈਆਂ ਦਾ ਲੰਗਰ ਲਾ ਰਹੀ ਹੈ। ਅਸੀਂ ਦੇਖਿਆ ਵੀ ਇਹ ਨਾ ਧੂੰਏ ਦਾ ਪਹਾੜ ਹੈ, ਦਵਾਈਆਂ, ਆਪਰੇਸ਼ਨ, ਟਰੀਟਮੈਂਟ ਕਰਾਣੇ, ਲੋਕਾਂ ਨੂੰ ਲੈਸ ਕਰਨ ਲਈ ਤਰਲੇ ਕਰਨੇ, ਹਨਾ, ਵੀ ਕਿਸੇ ਦੀ ਹੱਡੀ ਵੀ ਟੁੱਟਣੀ ਤੇ ਪੰਜਾਹ ਹਜ਼ਾਰ ਸੱਠ ਹਜ਼ਾਰ ਰੁਪਈਆ ਲੱਗ ਜਾਣਾ ਸੋ ਕਾਲਡ ਚੈਰੀਟੇਬਲਸ ਵਿੱਚ, ਪ੍ਰਾਈਵੇਟ 'ਚ ਤਾਂ ਹੋਰ ਹੀ ਗੱਲਾਂ ਨੇ। ਤੇ ਫਿਰ ਜੇ ਕਿਸੇ ਨੂੰ ਅਪੈਂਡਿਕਸ ਹੋ ਜਾਣਾ ਜਾਂ ਹਰਨੀਆ ਦਾ ਆਪਰੇਸ਼ਨ ਜਾਂ ਦੂਰ ਆਪਣਾ ਲੈਪਰੋਸਕੋਪਿਕ ਸਰਜਰੀਜ਼, ਜਿਵੇਂ ਕਿਡਨੀ ਸਟੋਨ, ਪੰਜਾਹ ਸੱਠ ਹਜ਼ਾਰ ਮਾਮੂਲੀ ਗੱਲ ਹੈ। ਬੱਚੇਦਾਨੀ ਦੀ ਰਸੌਲੀ, ਉਹ ਵੀ ਸੱਤਰ ਅੱਸੀ ਹਜ਼ਾਰ ਲੱਖ ਰੁਪਈਆ ਲੱਗਦਾ। ਤੇ ਅਸੀਂ ਦੇਖਿਆ ਕੋਵਿਡ ਦੇ ਟਾਈਮ ਤੇ ਵਿੱਚ ਵੀ ਸੱਤਰ ਪਰਸੈਂਟ ਜਿਹੜੀ ਦੁਨੀਆ ਨਾ ਦੋਸਤੋ, ਪੰਦਰਾਂ ਤੋਂ ਵੀਹ ਹਜ਼ਾਰ, ਦਸ ਤੋਂ ਵੀਹ ਹਜ਼ਾਰ ਮਾਸਕ ਇਨਕਮ ਵਾਲੀ ਹੈ।
ਜੀ ਬਿਲਕੁਲ।
ਮੰਥਲੀ ਇਨਕਮ ਦਸ ਤੋਂ ਵੀਹ ਹਜ਼ਾਰ ਹੈ, ਇਸ ਤੋਂ ਬਾਅਦ ਹੈ ਨਹੀਂ ਇਨਕਮ। ਜਿਹੜਾ ਕਾਮਨ ਪੀਪਲ ਕਹਿੰਦੇ ਨਾ, ਆਮ ਆਦਮੀ, ਉਹ ਦਸ ਪੰਦਰਾਂ ਵੀਹ ਹਜ਼ਾਰ ਰੁਪਏ ਦੀ ਵੱਧ ਵੀਹ ਪੱਚੀ ਹੋ ਜਾਊਗਾ ਤੇ ਘਰਾਂ ਦੇ ਖਰਚੇ ਹੀ ਇੰਨੇ ਹੁੰਦੇ ਆ। ਤੇ ਫਿਰ ਜਦੋਂ ਕੋਈ ਬਿਮਾਰੀ ਆ ਜਾਵੇ ਨਾ, ਤੇ ਉਹਨਾਂ ਲਈ ਬਹੁਤ ਔਖਾ ਇਲਾਜ ਕਰਾਉਣਾ, ਹਸਪਤਾਲਾਂ ਦੇ ਬਿੱਲ ਦੇਣੇ, ਬੁਰਾ ਹਾਲ ਹੋ ਜਾਂਦਾ, ਦਵਾਈਆਂ ਇੰਨੀਆਂ ਮਹਿੰਗੀਆਂ ਹੋ ਜਾਂਦੀਆਂ ਵੀ ਵਿਚਾਰਾ ਇਲਾਜ ਨਹੀਂ ਕ- ਕਰਾ ਪਾਉਂਦਾ। ਅਸੀਂ ਦਸ ਸਾਲਾਂ 'ਚ ਕਈ ਪੇਸ਼ੈਂਟਸ ਦੇ ਹਿਪ ਰਿਪਲੇਸਮੈਂਟ ਆਪਰੇਸ਼ਨਸ ਕਰਾਉਣੇ, ਕਈਆਂ ਦੇ ਹੋਰ ਕਰਾਉਣੇ। ਅਸੀਂ ਇੱਕ ਮੈਂ ਐਗਜ਼ਾਮਪਲ ਦੇ ਰਿਹਾ ਵੀ ਇੱਕ ਬੱਚਾ ਸੀ, ਜਦੋਂ ਸੋਲਾਂ ਸਾਲਾਂ ਦਾ ਸੀ ਐਕਸੀਡੈਂਟ ਹੋਇਆ, ਗੁਰੂ ਘਰ ਦੇ ਵਜ਼ੀਰ ਦਾ ਬੱਚਾ ਸੋਲਾਂ ਸਾਲਾਂ ਦਾ ਸੀ ਜਦੋਂ ਐਕਸੀਡੈਂਟ ਹੋਇਆ। ਚਾਰ ਸਾਲਾਂ ਬਾਅਦ ਸਾਨੂੰ ਸਾਡੀ ਹੈਲਪਲਾਈਨ ਤੇ ਕਾਲ ਆਈ।
ਕਿ ਬਈ ਇਹ ਬੱਚੇ ਦਾ ਮਤਲਬ ਕਿ ਐਕਸੀਡੈਂਟ ਹੋਇਆ, ਘਰੇ ਪਿਆ, ਤੁਰ ਨਹੀਂ ਪਾਉਂਦਾ, ਰੋਣਾ ਨਿਕਲ ਗਿਆ। ਦੇਖ ਕੇ ਅਸੀਂ ਘਰੇ ਗਏ। ਉਹਦਾ ਆਪਰੇਸ਼ਨ ਉਦੋਂ ਕਰਾਇਆ ਸੀ ਰਜਿੰਦਰਾ ਹਸਪੀਟਲ ਪਟਿਆਲੇ ਤੋਂ, ਪੁਰਾਣੀ ਗੱਲ ਦੱਸ ਰਿਹਾ, ਤੇ ਦੋ ਕੁ ਲੱਖ ਰੁਪਈਆ ਲੱਗਾ ਸੀ। ਉਹ ਬੱਚਾ ਆਪਣੇ ਪੈਰਾਂ ਤੇ ਤੁਰਨ ਲੱਗ ਗਿਆ। ਉਹਨੇ ਜਦੋਂ ਪਹਿਲੀ ਵੀਡੀਓ ਭੇਜੀ ਨਾ, ਦੇਖ ਕੇ ਰੋਣਾ ਆ ਗਿਆ ਵੀ ਦੱਸੋ ਵੀ ਆਪਾਂ ਕਹਿੰਦੇ ਆ ਵੀ ਅਸੀਂ ਬੜੇ ਵੱਡੇ, ਅਸੀਂ ਮਤਲਬ ਕਿ ਅਸੀਂ ਗੁਰੂ ਨਾਨਕ ਦੇ ਸਿੱਖ ਵੀ ਨਹੀਂ ਬਣੇ ਜੇ ਅਸੀਂ ਉਹਦੀ ਗੱਲ ਨਹੀਂ ਮੰਨਦੇ, ਹਨਾ।
ਹੂੰ ਹੂੰ
ਤਾਂ ਫਿਰ ਇਸ ਹਸਪੀਟਲ ਦੀ ਨੀਂਹ ਉਦੋਂ ਹੀ ਰੱਖੀ ਗਈ ਸੀ ਵੀ ਆਪਾਂ ਨੂੰ ਇੱਕ ਇਹੋ ਜਿਹਾ ਹਸਪੀਟਲ ਬਣਾਉਣਾ ਪਏਗਾ ਜਿੱਥੇ ਕਿ ਆਮ ਆਦਮੀ ਆਪਣਾ ਇਲਾਜ ਧੜੱਲੇ ਨਾਲ ਕਰਾ ਸਕੇ।
ਸਰ, ਕਿਹੜੀ ਗੱਲ ਨੇ ਤੁਹਾਨੂੰ ਝੰਜੋੜ ਕੇ ਰੱਖ ਦਿੱਤਾ ਕਿ ਨਹੀਂ, ਸਾਨੂੰ ਏਕਨੂਰ ਸੇਵਾ ਸ- ਜਿਹੜੀ ਸੰਸਥਾ ਇਹ ਬਣਾਉਣੀ ਚਾਹੀਦੀ ਤੇ ਬਣਾਉਣੀ ਪੈਣੀ, ਕਿਉਂਕਿ ਸਿਵਲ ਹਸਪਤਾਲ ਦੇ ਵਿੱਚ ਤੁਸੀਂ ਕਾਫੀ ਸਮਾਂ ਉੱਥੇ, ਤੁਹਾਡੀ ਟੀਮ ਹੁਣ ਵੀ ਰਹਿੰਦੀ ਉੱਥੇ?
ਦੇਖੋ, ਗੁਰੂ ਨਾਨਕ ਨੇ ਸਿਖਾਇਆ, ਅਸੀਂ ਨਾ ਇਕੱਠੇ ਕੀਰਤਨ ਕਰਦੇ ਹੁੰਦੇ ਸੀ ਤੇ ਕੀਰਤਨ 'ਚ ਨਾ ਗੁਰੂ ਨਾਨਕ ਪਾਤਸ਼ਾਹ ਜੀ ਦੀ ਬਾਣੀ ਕਹਿੰਦੀ ਹੈ, ਦਇਆ ਕਪਾਹ ਸੰਤੋਖ ਸੂਤ ਜਤ ਗੰਢੀ ਸੱਤ ਵੱਟ, ਇਹੋ ਜਨੇਊ ਜੀ ਕਾ ਹਈ ਤਾਂ ਪਾਂਡੇ ਘੱਤ।
ਜੀ। ਜੀ।
ਬਈ ਜੇ ਜੀਵਨ 'ਚ ਜਨੇਊ ਪਾਣਾ ਤੇ ਉਹਦੇ 'ਚ ਦਇਆ ਹੋਵੇ ਸਭ ਤੋਂ ਪਹਿਲਾਂ, ਦਇਆ ਧਰਮ ਕਾ ਮੂਲ ਹੈ, ਤੇ ਉਸ ਤੋਂ ਬਾਅਦ ਹੋਵੇ ਸੰਤੋਖ, ਕੰਟੈਂਟਮੈਂਟ, ਤੇ ਫਿਰ ਜਤ ਕੈਰੈਕਟਰ ਵਾਈਜ਼, ਤੇ ਉਸ ਤੋਂ ਬਾਅਦ ਸੱਚ। ਫਿਰ ਸੱਚ ਹੀ ਹੈ ਬੰਦੇ ਦੇ ਜੀਵਨ 'ਚ ਤੇ ਪਰਮੇਸ਼ਰ ਦੇ ਰਸਤੇ ਤੇ ਆਪਾਂ ਚੱਲ ਸਕਦੇ ਹਾਂ। ਤੇ ਇਸ ਗੱਲ ਨੇ ਝੰਜੋੜਿਆ ਵੀ ਅਸੀਂ ਆਪਣੇ ਜੀਵਨ ਦੇ ਵਿੱਚ, ਮੈਂ ਸਵੇਰੇ ਉੱਠੇ ਆਪਾਂ ਸਾਰੇ ਆਪਣੇ ਆਪਣੇ ਕੰਮਾਂ ਕਾਰਾਂ ਤੇ ਭੱਜ ਗਏ ਪੈਸੇ ਕਮਾਉਣ ਲਈ।
ਹੂੰ
ਇੱਕ ਦੌੜ ਲੱਗੀ ਹੋਈ ਹੈ, ਦੁਨੀਆ ਭੱਜ ਰਹੀ ਹੈ, ਮਟੀਰੀਅਲਿਜ਼ਮ ਹੈ ਵੀ ਪੈਸੇ ਕਮਾਉਣੇ ਆ, ਦੁਕਾਨਾਂ, ਫੈਕਟਰੀਆਂ, ਕੰਮਾਂ ਕਾਰਾਂ, ਨੌਕਰੀਆਂ 'ਚ ਜਾਈ ਜਾਂਦੇ ਆ।
ਜੀ। ਹੂੰ
ਪਰ ਗੁਰੂ ਸਾਹਿਬ ਤਾਂ ਕਹਿੰਦੇ ਨੇ ਵੀ ਰੈਣ ਗਵਾਈ ਸੋਏ ਕੈ ਦਿਵਸ ਗਵਾਇਆ ਖਾਏ, ਹੀਰੇ ਜੈਸਾ ਜਨਮ ਹੈ ਕੌਡੀ ਬਦਲੇ ਜਾਏ।
ਹੂੰ ਕੌਡੀ ਬਦਲੇ ਜਾਏ। ਹੂੰ
ਉਹ ਕੌਡੀਆਂ ਬਦਲੇ ਜਾਈ ਜਾਂਦਾ ਜਨਮ ਯਾਰ, ਤੇ ਅਸੀਂ ਆਏ ਕੀ ਕਰਨ ਸੀ?
ਜੀ।
ਸਾਡਾ ਮਕਸਦ ਕੀ ਸੀ ਆਉਣ ਦਾ? ਵੀ ਗੋਬਿੰਦ ਨੂੰ ਤਾਂ ਮਿਲਣ ਦੀ ਸਾਡੀ ਕੋਸ਼ਿਸ਼ ਹੀ ਨਹੀਂ ਕੀਤੀ, ਅਸੀਂ ਤਾਂ ਐਵੇਂ ਬੱਚਿਆਂ ਨੂੰ ਪਾਲਣ ਪੋਸ਼ਣ 'ਚ ਹੀ ਲੱਗ ਜਾਵਾਂਗੇ। ਤੇ ਉਹ ਤਾਂ ਜਾਨਵਰ ਵੀ ਕਰ ਲੈਂਦਾ, ਜਾਨਵਰ ਵੀ ਆਪਣਾ ਆਪਣੇ ਬੱਚਿਆਂ ਦਾ ਪੇਟ ਪਾਲ ਪਲੋਸ ਲੈਂਦਾ, ਉਹ ਵੀ ਘੋਸਲਾ ਬਣਾ ਲੈਂਦਾ, ਉਹ ਵੀ ਦਾਣੇ ਇਕੱਠੇ ਕਰ ਹੀ ਲੈਂਦਾ।
ਹੂੰ ਹੂੰ
ਤੇ ਇਸ ਚੀਜ਼ ਨੂੰ ਦੇਖਦਿਆਂ ਹੋਇਆਂ ਜਦੋਂ ਏਕਨੂਰ ਸੇਵਾ ਕੇਂਦਰ ਦਾ ਆਗਾਜ਼ ਹੋਇਆ ਸੀ ਦੋ ਹਜ਼ਾਰ ਚੌਦਾਂ ਦੇ ਵਿੱਚ, ਕੰਮ 'ਚ ਆਈ ਸੀ, ਫਿਰ ਕਰਦਿਆਂ ਕਰਦਿਆਂ ਹੁਣ ਹਸਪੀਟਲ ਮਾਲਕ ਨੇ ਬਖਸ਼ਿਸ਼ ਕੀਤਾ। ਤੇ ਇੱਥੇ ਦਾ ਇੱਕੋ ਮੋਟਿਵ ਹੈ ਇਸ ਹਸਪੀਟਲ ਦਾ, ਏਕਨੂਰ ਨੇਕੀ ਦਾ ਹਸਪੀਟਲ ਦਾ, ਨੋ ਪ੍ਰੋਫਿਟ ਓਨਲੀ ਸੇਵਾ।
ਹੂੰ
ਅਮੂਮਨ ਹਸਪੀਟਲ ਖੋਲ੍ਹੇ ਜਾਂਦੇ ਨੇ ਡਾਕਟਰਾਂ ਵੱਲੋਂ, ਅਮੂਮਨ ਹਸਪੀਟਲ ਖੋਲ੍ਹੇ ਜਾਂਦੇ ਨੇ ਕਾਰਪੋਰੇਟਸ ਵੱਲੋਂ ਪੈਸੇ ਕਮਾਉਣ ਲਈ, ਪਰ ਇਹ ਪਹਿਲਾ ਹਸਪੀਟਲ ਹੈ ਜਿਹੜਾ ਐਨ ਜੀ ਓ ਵੱਲੋਂ ਚਲਾਇਆ ਜਾ ਰਿਹਾ, ਜਿਹਦਾ ਮੋਟਿਵ ਹੈ ਨੋ ਪ੍ਰੋਫਿਟ ਓਨਲੀ ਸੇਵਾ। ਅੱਜ ਆਪ ਜੀ ਆਇਓ, ਮੈਂ ਤੁਹਾਨੂੰ ਓ ਪੀ ਡੀਜ਼ ਦਿਖਾਈਆਂ ਸੀ, ਓ ਪੀ ਡੀਜ਼ ਆਪਾਂ ਦੇਖੀਆਂ, ਸਾਡੇ ਕੋਲ ਸਾਰੇ ਡਾਕਟਰ ਹੈਗੇ ਆ। ਉਸ ਜਿਵੇਂ ਮੈਡੀਸਿਨ ਦੇ ਡਾਕਟਰ ਹੈ ਡਾਕਟਰ ਸ਼ਾਲੂ ਜੈਨ ਹੈ, ਸਰਜਰੀ 'ਚ ਡਾਕਟਰ ਕੁਲਦੀਪ ਸਿੰਘ ਜੈਨ, ਹੱਡੀਆਂ ਦੇ ਡਾਕਟਰ ਮਨੀਸ਼ ਗਰਗ ਹੈ, ਆਪਣਾ ਡਾਕਟਰ ਅਨੁਪਮਾ ਗੋਇਲ ਜੀ ਹੈ ਗਾਇਨੀ ਦੇ ਵਿੱਚ, ਪੈਡੀਐਟ੍ਰਿਕ 'ਚ ਡਾਕਟਰ ਕਿਰਨਜੋਤ ਜੀ ਹੈ, ਸਾਈਕੈਟ੍ਰਿਕ ਦੇ ਡਾਕਟਰ ਹੈ, ਅੱਖਾਂ ਦੇ ਡਾਕਟਰ ਹੈ। ਮਤਲਬ ਕਿ ਸਾਰੇ ਡਾਕਟਰਸ ਜਿਹੜੇ ਆ ਸਿਰਫ ਵੀਹ ਰੁਪਏ 'ਚ।
ਹੂੰ
ਹੁਣ ਸਿਰਫ ਵੀਹ ਰੁਪਏ 'ਚ ਕੀ ਆਂਦਾ, ਜਰਾ ਸੋਚ ਕੇ ਸੋਚਿਓ ਜਰਾ।
ਇੰਨੇ ਮਹਿੰਗੇ ਮਹਿੰਗੇ ਇਲਾਜ ਜੇ ਆਪਾਂ ਬਾਕੀ ਹਸਪਤਾਲਾਂ ਦੇ ਵਿੱਚ ਜਾਈਏ, ਪ੍ਰਾਈਵੇਟ 'ਚ ਜਾਈਏ, ਤਾਂ ਤਾਂ ਵੀਹ ਵੀਹ ਹਜ਼ਾਰ, ਪੰਦਰਾਂ ਪੰਦਰਾਂ ਹਜ਼ਾਰ ਜਾਂ ਘੱਟ ਤੋਂ ਘੱਟ ਦਸ ਹਜ਼ਾਰ ਰੁਪਏ ਥੱਲੇ ਤੋਂ ਨਹੀਂ ਲੱਗਣਾ।
ਜੀ ਜੀ ਬੇਟਾ, ਇੱਕ ਗੱਲ ਨੂੰ ਸਮਝੋ ਬਈ ਕਿਸੇ ਵੀ ਡਾਕਟਰ ਦੀ ਫੀਸ ਅੱਜ ਦੀ ਡੇਟ 'ਚ ਤਿੰਨ ਸੌ, ਪੰਜ ਸੌ, ਸੱਤ ਸੌ, ਹਜ਼ਾਰ ਤੋਂ ਘੱਟ ਨਹੀਂ ਹੈਗੀ।
ਜੀ।
ਸਾਡੇ ਜਿਹੜੇ ਡਾਕਟਰਸ ਇੱਥੇ ਕੰਮ ਕਰ ਰਹੇ ਆ, ਉਹਨਾਂ ਦੇ ਘਰਾਂ ਦੇ ਚੋਂ ਪੰਜ ਸੌ ਹੀ ਲੈਂਦੇ ਆ। ਸਾਡੇ ਇੱਥੇ ਵੀਹ ਰੁਪਏ 'ਚ ਅਸੀਂ ਡਾਕਟਰਾਂ ਨੂੰ ਕਹਿੰਦੇ ਹਾਂ, ਅਸੀਂ ਇਹ ਕੀੜਾ ਨੇਕੀ ਦਾ ਸਾਡੀ ਟੀਮ ਨੂੰ ਕੱਟਿਆ ਹੋਇਆ, ਉਹਨਾਂ ਨੂੰ ਪੂਰੇ ਪੈਸੇ ਦੇਣੇ, ਤੁਹਾਨੂੰ ਪੂਰੇ ਪੈਸੇ ਮਿਲਦੇ ਆ।
ਹੂੰ
ਸਾਡੇ ਡ- ਜਿਹੜੇ ਪੇਸ਼ੈਂਟਸ ਆ, ਉਹਨਾਂ ਨੂੰ ਤੁਸੀਂ ਡਿਗਨਿਟੀ ਨਾਲ ਪ੍ਰੋਪਰ ਟਾਈਮ ਦੇ ਕੇ ਢੰਗ ਨਾਲ ਤੁਸੀਂ ਉਹਨਾਂ ਦਾ ਇਲਾਜ ਕਰੋ ਤਾਂ ਕਿ ਅੱਛਾ ਉਹਦੇ ਨਾਲ ਕੀ ਹੁੰਦਾ ਵਾ ਬੰਦਾ, ਜੋ ਅਸੀਂ ਚੀਜ਼ ਦੇਖੀ, ਮੈਂ ਦੱਸਣਾ ਚਾਹਾਂਗਾ ਆਪ ਜੀ ਰਾਹੀਂ, ਸਿਟੀ ਹੈਡਲਾਈਨਸ ਰਾਹੀਂ, ਕਿ ਇੱਕ ਜਿਹੜਾ ਗਰੀਬ ਹੈ ਨਾ, ਉਹ ਸਿਰਫ ਗਰੀਬ ਨਹੀਂ ਹੈ, ਨਾਲ ਅਨਪੜ੍ਹ ਵੀ ਹੈ। ਉਹਨੂੰ ਸਹੀ ਗਾਈਡੈਂਸ ਤੇ ਨਹੀਂ, ਸਹੀ ਰਸਤੇ ਤੇ ਲਿਜਾਣਾ, ਸਹੀ ਉਹਦੇ ਟੈਸਟ ਹੋ ਜਾਣ ਤਾਂ ਉਹਦਾ ਇਲਾਜ ਸਹੀ ਹੋ ਸਕਦਾ। ਤੇ ਇਸ ਹਸਪੀਟਲ ਦੇ ਵਿੱਚ ਤੁਸੀਂ ਦੇਖਿਆ ਵੀਹ ਰੁਪਏ ਸਾਰੇ ਡਾਕਟਰਸ ਆ। ਉਸ ਤੋਂ ਬਾਅਦ ਗਰਾਊਂਡ ਫਲੋਰ ਤੋਂ ਆਪਾਂ ਸ਼ੁਰੂ ਕਰੀਏ ਤਾਂ ਗਰਾਊਂਡ ਫਲੋਰ ਤੇ ਇੱਕ ਐਕਸ-ਰੇ ਹੈ, ਐਕਸ-ਰੇ ਮਸ਼ੀਨ ਹੈ।
ਜੀ।
ਉਹ ਮਸ਼ੀਨ ਸਾਨੂੰ ਟੋਟਲ ਗਿਆਰਾਂ ਬਾਰਾਂ ਲੱਖ ਦੀ ਮਸ਼ੀਨ ਹੈ। ਸਾਨੂੰ ਡਾਕਟਰ ਐਸ ਪੀ ਸਿੰਘ ਓਬਰਾਏ ਜੀ, ਜਿਹੜੇ ਸਰਬੱਤ ਦਾ ਭਲਾ ਟਰਸਟ ਵਾਲੇ, ਉਹਨਾਂ ਨੇ ਡੋਨੇਟ ਕੀਤੀ ਤੇ ਸਿਰਫ ਅੱਸੀ ਰੁਪਏ 'ਚ ਐਕਸ-ਰੇ ਸਿਰਫ ਅੱਸੀ ਰੁਪਏ 'ਚ ਹੋ ਰਿਹਾ, ਇੱਥੇ ਕਿਤੇ ਨਹੀਂ ਹੁੰਦਾ।
ਹੂੰ ਜੇ ਆਪਾਂ ਨੂੰ ਇਹੀ ਬਾਹਰ ਕਰਾਉਣਾ ਹੋਵੇ ਸਰ, ਉਹ ਕਿੰਨਾ ਲੱਗੂਗਾ ਫਿਰ?
ਘੱਟੋ ਘੱਟ ਡੇਢ ਦੋ ਸੌ ਤਿੰਨ ਸੌ ਰੁਪਈਆ ਲੱਗਦਾ ਘੱਟੋ ਘੱਟ, ਸਿਰਫ ਅੱਸੀ ਰੁਪਏ, ਕਿਉਂਕਿ ਇਹ ਹਸਪੀਟਲ ਹੀ ਲਾਗਤ ਮੁੱਲ ਤੇ ਹੈ।
ਤੇ ਇਹ ਤੁਹਾਡੀ ਸੰਸਥਾ ਸਿਰਫ ਅੱਸੀ ਰੁਪਏ ਦੇ ਵਿੱਚ ਕਰ ਰਹੀ ਹੈ। ਹੂੰ
ਸਾਡੀ ਕੋਸ਼ਿਸ਼ ਹੈ ਵਾ ਵੀ ਕਿਸੇ ਤਰੀਕੇ ਬਈ ਦੇਖੋ ਵੀਹ ਰੁਪਏ ਉਹਨੇ ਦਿੱਤੇ ਡਾਕਟਰ ਦੀ ਫੀਸ ਤੇ ਅੱਸੀ ਰੁਪਈਏ ਐਕਸਰੇ ਕਰਾਏ, ਸੌ ਰੁਪਏ ਚ ਅਗਲੇ ਦਾ ਕੰਮ ਹੋ ਗਿਆ। ਨੰਬਰ ਇੱਕ।
ਸਰ, ਹੋਰ ਕਿਹੜੇ ਕਿਹੜੇ ਇਲਾਜ ਜਿਹੜੇ ਇਸ ਹਸਪਤਾਲ ਦੇ ਵਿੱਚ ਕੀਤੇ ਜਾਂਦੇ ਨੇ ਸੰਸਥਾ 'ਚ?
ਜੀ ਮੈਂ ਬੇਟਾ ਤੁਹਾਨੂੰ ਦੱਸਣਾ ਚਾਹੁੰਦਾ ਵੀ ਇਸ ਹਸਪੀਟਲ ਦੇ ਵਿੱਚ ਮੈਡੀਸਿਨ ਦੇ ਸਰਜਰੀ ਸਾਰੀਆਂ ਹੋ ਰਹੀਆਂ, ਡਾਇਲਿਸਿਸ ਹੋ ਰਿਹਾ। ਹੁਣ ਡਾਇਲਿਸਿਸ ਦੀ ਗੱਲ ਕਰੀਏ, ਆਪਣਾ ਡਾਇਲਿਸਿਸ ਸੈਂਟਰ ਤੁਸੀਂ ਦੇਖ ਸਕਦੇ ਹੋ, ਕਲਿੱਪਸ ਦਿਖਾਓ ਤੁਸੀਂ, ਸਿਰਫ ਚਾਰ ਸੌ ਪੰਜਾਹ ਰੁਪਏ 'ਚ ਡਾਇਲਿਸਿਸ ਹੈ।
ਹੂੰ
ਪੰਦਰਾਂ ਸੌ ਤੋਂ ਦੋ ਹਜ਼ਾਰ ਰੁਪਈਆ ਬਾਹਰ ਮਾਰਕੀਟ 'ਚ ਇਹਦਾ ਰੇਟ ਆ। ਅਸੀਂ ਸਿਰਫ Eknoor hospital 'ਚ ਸਿਰਫ ਚਾਰ ਸੌ ਪੰਜਾਹ ਰੁਪਏ 'ਚ ਡਾਇਲਿਸਿਸ ਹੋ ਰਿਹਾ।
ਜੀ ਬਿਲਕੁਲ।
ਇੱਕ ਗੱਲ ਨੂੰ ਸਮਝੀਏ ਆਪਾਂ ਆਪਾਂ ਗੱਲ ਕੀਤੀ ਸੀ ਵੀ ਜਿਹੜਾ ਕਿ ਕਾਮਨ ਪੀਪਲ ਹੈ, ਐਵਰੇਜ ਤਨਖਾਹ ਪੰਦਰਾਂ ਵੀਹ ਪੱਚੀ ਹਜ਼ਾਰ ਰੁਪਏ ਦੀ ਹੁੰਦੀ ਹੈ, ਤੇ ਜੇ ਡਾਇਲਿਸਿਸ ਦਾ ਇਲਾਜ ਇਹ ਬਾਹਰ ਕਰਾਓ ਨਾ ਡਾਇਲਿਸਿਸ, ਤੇ ਮਹੀਨੇ ਦਾ ਪੱਚੀ ਤੀਹ ਹਜ਼ਾਰ ਰੁਪਏ ਦਾ ਖਰਚਾ ਦਵਾਈਆਂ ਪਾ ਕੇ।
ਜੀ।
ਜਿਹਦੀ ਆਮਦਨੀ ਪੰਦਰਾਂ ਹਜ਼ਾਰ ਰੁਪਈਆ, ਉਹ ਪੱਚੀ ਹਜ਼ਾਰ ਕਿਵੇਂ ਖਰਚੇਗਾ ਯਾਰ?
ਹੂੰ
ਉਹਦੀ ਮਕਾਨ ਵਿਕ ਜਾਂਦੇ ਆ, ਘਰ ਵਿਕ ਜਾਂਦੇ ਆ। ਜਿਹੜਾ ਬੰਦਾ ਮਰਦਾ ਤਾਂ ਮਰਦਾ ਹੀ ਹੈ, ਮੌਤ ਤਾਂ ਆਣੀ ਆ, ਪਰ ਨਾਲ ਸਾਰਾ ਪਰਿਵਾਰ ਮਰਦਾ।
ਹੂੰ
ਉਸ ਚੀਜ਼ ਨੂੰ ਬਚਾਉਣ ਵਾਸਤੇ ਦੇਖੋ, ਮੈਂ ਇੱਕ ਗੱਲ ਕਹਿੰਦਾ ਹੁੰਦਾ ਵੀ ਜਿਹੜਾ ਜਾਨਵਰ ਵੀ ਹੈ ਨਾ, ਕਿਸੇ ਕੁੱਤੇ ਦਾ ਐਕਸੀਡੈਂਟ ਹੋ ਜਾਂਦਾ ਤਾਂ ਬਾਕੀ ਦੇ ਕੁੱਤੇ ਆ ਕੇ ਉਹਨੂੰ ਚੱਟਦੇ ਆ।
ਹੂੰ
ਜਾਨਵਰ ਵੀ ਜਾਨਵਰ ਦਾ ਖਿਆਲ ਰੱਖਦਾ। ਅਸੀਂ ਕੀ ਕਰਦੇ ਹਾਂ?
ਜੀ।
ਕਿਸੇ ਦਾ ਐਕਸੀਡੈਂਟ ਹੋ ਜਾਵੇ, ਹਸਪੀਟਲ 'ਚ ਗਏ, ਉਹਦੇ ਚੱਲ ਵੀ ਹਜ਼ਾਰਾਂ ਰੁਪਏ, ਆਹ ਵਾਲਾ ਟੈਸਟ, ਸੀਟੀ ਦੇ ਇੰਨੇ, ਐਮ ਆਰ ਆਈ ਦੇ ਇੰਨੇ, ਅਸੀਂ ਤਾਂ ਲੁੱਟਣ 'ਤੇ ਲੱਗ ਜਾਂਦੇ ਹਾਂ।
ਹੂੰ ਹੂੰ
ਅਸੀਂ ਕੀ, ਅਸੀਂ ਇਨਸਾਨ ਆ? ਉਹ ਇਨਸਾਨ ਹੀ ਨਹੀਂ ਜਿਹਦੇ ਅੰਦਰ ਇਨਸਾਨੀਅਤ ਨਹੀਂ ਹੈ, ਉਹ ਮਨੁੱਖ ਹੀ ਨਹੀਂ ਜਿਹਦੇ ਅੰਦਰ ਮਨੁੱਖਤਾ ਨਹੀਂ ਹੈ।
ਹੂੰ
ਸਮਝੀਏ ਜਰਾ, ਸੋਚੀਏ, ਆਪਣੇ ਆਪ ਨੂੰ ਦੇਖੀਏ ਵੀ ਅਸੀਂ ਕਿੱਥੇ ਜਾ ਰਹੇ ਹਾਂ। ਫਿਰ ਆਪਾਂ ਉਹਦਾ ਡਾਇਲਿਸਿਸ ਕਰਾਇਆ ਸਿਰਫ ਚਾਰ ਸੌ ਪੰਜਾਹ ਰੁਪਏ 'ਚ, ਮਤਲਬ ਕਿ ਹਫਤੇ 'ਚ ਦੋ ਡਾਇਲਿਸਿਸ ਹੁੰਦੇ ਆ, ਨੌ ਸੌ ਰੁਪਏ ਹਫਤਾ ਹੋ ਗਿਆ, ਤਾਂ ਉਹ ਚਾਰ ਕੁ ਹਜ਼ਾਰ ਰੁਪਏ 'ਚ ਮਹੀਨੇ ਦਾ ਉਹਦਾ ਡਾਇਲਿਸਿਸ ਹੋ ਗਿਆ, ਉਹ ਕਰਾ ਸਕਦਾ। ਪਰ ਉਹਦੇ ਵਿੱਚ ਵੀ ਸਾਡੇ Eknoor ਐਨ ਜੀ ਓ 'ਚ ਕਈ ਬੰਦੇ ਇਹੋ ਜਿਹੇ ਆ ਵੀ ਜਿਹਨਾਂ ਕੋਲ ਪੈਸੇ ਨਹੀਂ ਹੁੰਦੇ, ਤੇ ਉਹਦੇ ਲਈ ਵੀ ਸਿਸਟਮ ਹੈਗਾ, ਉਹਦੇ ਲਈ ਤੁਸੀਂ ਸੰਪਰਕ ਕਰ ਸਕਦੇ ਹੋ। ਉਹਨਾਂ ਲਈ ਵੀ ਡੋਨਰ ਕੋਈ ਅਰੇਂਜ ਕਰਕੇ ਉਹਨਾਂ ਦਾ ਵੀ ਡਾਇਲਿਸਿਸ ਕਰਾਇਆ ਜਾ ਰਿਹਾ ਹੈ ਜਿਨ੍ਹਾਂ ਕੋਲ ਪੈਸੇ ਨਹੀਂ ਹੈ।
ਸਰ, ਕਿਹੜੇ ਕਿਹੜੇ ਪੇਸ਼ੈਂਟ ਜਿਹੜੇ, ਕਿੰਨੇ ਪੇਸ਼ੈਂਟ ਹੁਣ ਤੱਕ ਇਸ Eknoor ਸੰਸਥਾ ਦਾ ਜਿਹੜਾ ਲਾਭ ਲੈ ਚੁੱਕੇ ਨੇ ਹੁਣ ਤੱਕ?
ਬੇਟਾ, ਇਹ ਤਾਂ ਰੋਜ਼ ਦੀ ਇੱਥੋਂ ਦੀ ਜਿਹੜੀ ਓ ਪੀ ਡੀ ਹੈ ਨਾ ਇਸ ਹਸਪੀਟਲ ਦੀ, ਢਾਈ ਤਿੰਨ ਸੌ ਦੀ ਹੈ। ਹੁਣ ਅਸੀਂ ਕੀ ਗਿਣਾਂਗੇ? ਉਹ ਮਾਲਕ ਦਾਤਾਂ ਦੇਣ ਵੇਲੇ ਸਾਨੂੰ ਉਹਨੇ ਇੰਨਾ ਕੁ ਦਿੱਤਾ, ਅਸੀਂ ਗਿਣਦੇ ਹਾਂ। ਦੱਦਾ ਦਾਤਾ ਏਕ ਹੈ ਸਭ ਕੋ ਦੇਵਨਹਾਰ, ਦਿੰਦੇ ਤੋਟ ਨਾ ਆਵੇ ਖੁੱਟ ਭਰੇ ਭੰਡਾਰ। ਉਹ ਦੇਈ ਜਾਂਦਾ, ਅੱਗੇ ਪਾਸ ਔਨ ਹੋਈ ਜਾਂਦਾ। ਅਸੀਂ ਗਿਣਤੀ ਰੱਖਣ ਵਾਲੇ ਅਸੀਂ ਕੌਣ ਹੁੰਦੇ ਹਾਂ? ਅਸੀਂ ਗਿਣਤੀ ਨਹੀਂ ਰੱਖ ਸਕਦੇ। ਮੈਂ ਤੁਹਾਨੂੰ ਕਹਿਣਾ ਚਾਹੁੰਦਾ ਵੀ ਇਸ ਹਸਪੀਟਲ 'ਚ ਗਰਾਊਂਡ ਫਲੋਰ ਤੋਂ ਆਪਾਂ ਸ਼ੁਰੂ ਕੀਤਾ ਸੀ, ਐਕਸਰੇ ਹੋ ਗਿਆ, ਡਾਇਲਸਿਸ ਸੈਂਟਰ ਹੋ ਗਿਆ, ਹਨਾ, ਓਪੀਡੀਜ਼ ਹੋ ਗਈਆਂ, ਫਿਰ ਹੈਗਾ ਮੈਡੀਕਲ ਫਾਰਮੇਸੀ। ਮੈਂ ਕਹਿਣਾ ਚਾਹੁੰਦਾ ਵੀ ਬਹੁਤ ਵੱਡਾ ਰੋਲ ਕਿਸੇ ਹਸਪੀਟਲ ਨੂੰ ਚਲਾਉਣਾ ਹੋਵੇ ਨਾ, ਪੰਜਾਹ ਪਰਸੈਂਟ ਹਸਪੀਟਲ ਦਾ ਬਿੱਲ ਆਉਂਦਾ, ਪੰਜਾਹ ਪਰਸੈਂਟ ਤੋਂ ਵੱਧ ਆਉਂਦਾ ਦਵਾਈਆਂ ਦਾ।
ਜੀ ਜੀ ਬਿਲਕੁਲ।
ਅਸੀਂ ਇਹ ਹਸਪੀਟਲ ਪਹਿਲਾ ਹਸਪੀਟਲ ਆ ਦੋਸਤੋ ਜਿਹਦੇ 'ਚ ਅਸੀਂ ਐਮ ਆਰ ਪੀ 'ਤੇ ਸੇਲ ਨਹੀਂ ਕਰਦੇ। ਅਸੀਂ ਇਹ ਹਸਪੀਟਲ 'ਚ ਸੇਲ ਕਰਦੇ ਹਾਂ ਸਿਰਫ ਤੇ ਸਿਰਫ ਲਾਗਤ 'ਤੇ, ਕੋਸਟ ਪ੍ਰਾਈਸ 'ਤੇ। ਜਿਵੇਂ ਮੈਂ ਚੀਜ਼ ਦਵਾਈ ਖਰੀਦੀ, ਮੈਨੂੰ ਆਈ ਤੀਹ ਰੁਪਏ ਦੀ, ਅਸੀਂ ਜੇ ਛੇ ਰੁਪਏ ਉੱਪਰ ਲੈ ਲਏ ਤਾਂ ਛੱਤੀ ਰੁਪਏ ਹੋ ਗਏ, ਪਰ ਉਹਦੀ ਐਮ ਆਰ ਪੀ ਹੈ ਢਾਈ ਸੌ ਰੁਪਈਆ, ਉਹਦੀ ਐਮ ਆਰ ਪੀ ਹੈ ਦੋ ਸੌ ਵੀਹ ਰੁਪਏ, ਇੱਕ ਸੌ ਅੱਸੀ ਰੁਪਏ। ਜੇ ਮੈਂ ਐਮ ਆਰ ਪੀ 'ਚੋਂ ਲੈਸ ਕਰਾਂ ਫਿਰ ਤਾਂ ਬਹੁਤ ਮਹਿੰਗੀ ਹੋਣੀ, ਪਰ ਜੇ ਮੈਂ ਛੱਤੀ ਰੁਪਏ ਵੀ ਦਿੱਤੇ, ਇਹ ਸਾਡੀ ਅਕਾਊਂਟਸ ਵਾਲੇ ਬੈਠੇ ਆ ਮੈਡਮ, ਇਹਨਾਂ ਨੇ ਐਂਟਰੀ ਕਰਨੀ ਆ ਉਹਦੀ, ਸਾਡੇ ਚੋਂ ਕਿਸੇ ਮੈਂਬਰ ਨੇ ਉਹਦੇ 'ਚ ਦਖਲ ਅੰਦਾਜ਼ੀ ਨਹੀਂ ਕਰਨੀ। ਮਤਲਬ ਤੀਹ ਰੁਪਏ ਦਾ ਪੱਤਾ ਛੇ ਰੁਪਏ, ਵੀਹ ਪਰਸੈਂਟ ਹੋ ਗਿਆ, ਉਹਦੇ ਨਾਲ ਆਪਰੇਟਿੰਗ ਐਕਸਪੈਂਸਸ, ਉਹਦੇ 'ਚ ਐਕਸਪਾਇਰਡ ਦਵਾਈਆਂ, ਉਹ ਸਭ ਉਹਦੇ 'ਚ ਮਸਲਾ ਹੱਲ ਹੋ ਜਾਂਦਾ। ਪਰ ਤੁਸੀਂ ਆਪ ਸੋਚੋ, ਜਿਹੜੀ ਇੱਕ ਸੌ ਅੱਸੀ ਰੁਪਏ ਦਾ ਪੱਤਾ ਜੇ ਛੱਤੀ ਰੁਪਏ 'ਚ ਮਿਲੇਗਾ ਤੇ ਬਾਹਰ ਨਾਲੋਂ ਕਿੰਨਾ ਫਰਕ ਹੋਊਗਾ। ਆਮ ਬੰਦੇ ਇੱਥੇ ਲਾਈਨਾਂ ਲੱਗ ਕੇ ਲੋਕੀ ਬਾਹਰੋਂ ਵੀ ਦਵਾਈਆਂ ਲੈ ਕੇ ਜਾਂਦੇ ਨੇ, ਦੂਰੋਂ ਦੂਰੋਂ ਆ ਕੇ ਮਹੀਨੇ ਮਹੀਨੇ ਦੀਆਂ ਦਵਾਈਆਂ, ਦੋ ਦੋ ਮਹੀਨੇ ਦੀਆਂ ਦਵਾਈਆਂ ਲੈ ਜਾਂਦੇ ਨੇ। ਇਹ ਵੀ ਇੱਕ ਸੇਵਾ ਹੈ, ਸਿਰਫ ਫ੍ਰੀ 'ਚ ਦੇਣਾ ਸੇਵਾ ਨਹੀਂ ਹੈ ਦੋਸਤੋ। ਵੀ ਜੇ ਕਿਸੇ ਨੂੰ ਲਾਗਤ ਦੇਖੋ, ਕਿਸੇ ਨੂੰ ਡਿਪੈਂਡੈਂਟ ਨਹੀਂ ਬਣਾਇਆ ਇੰਡੀਪੈਂਡੈਂਟ ਬਣਾਇਆ, ਵੀ ਅਗਲਾ ਆ ਕੇ ਆਪਣੇ ਮਹੀਨੇ ਦੇ ਆਪਣੇ ਮਾਤਾ ਪਿਤਾ ਦੀ ਦਵਾਈਆਂ ਲੈ ਜਾਵੇ, ਘੱਟ ਪੈਸਿਆਂ 'ਚ ਲੈ ਜਾਵੇ।
ਜੀ,
ਤੇ ਫਰਕ ਪਤਾ, ਫਰਕ ਦਵਾਈਆਂ 'ਚ ਬਹੁਤ ਹੈ ਹੀ, ਆਪਾਂ ਸਾਰਿਆਂ ਨੂੰ ਪਤਾ। ਪਰ ਇੱਥੇ ਕਿਉਂਕਿ Eknoor ਐਨ ਜੀ ਓ ਦਾ ਹਸਪੀਟਲ ਹੈ, ਸਾਡਾ ਮਕਸਦ ਪੈਸੇ ਕਮਾਉਣਾ ਨਹੀਂ ਹੈ, ਸਾਡਾ ਮਕਸਦ ਸੇਵਾ, ਇਸ ਲਈ ਦਵਾਈਆਂ ਇੱਥੇ ਲਾਗਤ ਮੁੱਲ 'ਤੇ ਦਿੱਤੀਆਂ ਜਾ ਰਹੀਆਂ।
ਸਰ, ਕਿਸ ਕਿਸ ਤਰ੍ਹਾਂ ਦੇ ਪੇਸ਼ੈਂਟ ਇੱਥੇ ਆਉਂਦੇ ਨੇ? ਅਸੀਂ ਦੇਖਿਆ ਆਪਰੇਸ਼ਨ ਵੀ ਹੋ ਰਹੇ ਸੀਗੇ ਤੇ ਸਾਰੇ ਪਾਸੇ ਪੇਸ਼ੈਂਟ ਦੀ ਭੀੜ ਲੱਗੀ, ਕਿਸ ਕਿਸ ਤਰ੍ਹਾਂ ਦੇ ਹੁਣ ਤੱਕ ਇੱਥੇ ਆਉਂਦੇ ਰਹੇ?
ਹਰ ਤਰ੍ਹਾਂ ਦੇ ਪੇਸ਼ੈਂਟ ਹੈ ਜੀ ਸਾਡੇ ਕੋਲ। Now it's a multi speciality hospital. ਆਪਾਂ ਇਹੋ ਜਿਹਾ ਹਸਪੀਟਲ ਹੈ ਜਿੱਥੇ ਕਿ ਤੁਸੀਂ ਜੇ ਦੇਖੋ ਤਾਂ ਸਰਜਰੀਜ਼ ਦੀ ਜੇ ਗੱਲ ਕਰੀਏ, ਹੁਣ ਆਪਾਂ ਫਸਟ ਫਲੋਰ 'ਤੇ ਚੱਲਦੇ ਹਾਂ, ਆਪਰੇਸ਼ਨ ਥੀਏਟਰ ਤੁਸੀਂ ਦੇਖਿਆ, ਨਾਲ ਆਈ ਸੀ ਯੂ ਦੇਖਿਆ।
ਇਹੋ ਜਿਹਾ ਆਪਰੇਸ਼ਨ ਥੀਏਟਰ ਬਣਿਆ ਜਿੱਥੇ ਕਿ ਸਾਰੇ ਆਪਰੇਸ਼ਨ, ਹੱਡੀਆਂ ਦੇ ਸਾਰੇ ਆਪਰੇਸ਼ਨ, ਹਿਪ ਰਿਪਲੇਸਮੈਂਟ, ਫ੍ਰੈਕਚਰ। ਹੁਣ ਕਿਸੇ ਦੀ ਹੱਡੀ ਟੁੱਟ ਜੇ ਨਾ ਐਕਸੀਡੈਂਟ 'ਚ, ਪੰਜਾਹ ਸੱਠ ਹਜ਼ਾਰ ਰੁਪਏ ਮਾਮੂਲੀ ਗੱਲ ਹੈ ਲੱਗ ਜਾਂਦਾ। ਸਾਡਾ ਰੇਟ ਫਿਕਸ ਹੈ ਸਤਾਰਾਂ ਹਜ਼ਾਰ। ਕੱਲ੍ਹ ਇੱਕ ਪੇਸ਼ੈਂਟ ਆਇਆ ਸੀ, ਉਹ ਵਿਚਾਰੇ ਕੋਲ ਸਤਾਰਾਂ ਹਜ਼ਾਰ ਵੀ ਨਹੀਂ ਸੀ। ਉਹਨੇ ਪਹਿਲਾਂ ਦਸ ਹਜ਼ਾਰ ਰੁਪਈਆ ਦਿੱਤਾ ਇਕੱਠੇ ਕੁੱਠੇ ਕਰਕੇ ਤੇ ਫਿਰ ਤਿੰਨ ਸਾਢੇ ਤਿੰਨ ਹਜ਼ਾਰ ਰੁਪਈਆ ਮੇਰੇ ਖਿਆਲ ਨਾਲ ਹੋਰ ਦਿੱਤਾ ਸੀ ਕਿ ਸ਼ੁਕਰ ਜੋ ਆਇਆ ਠੀਕ। ਮਤਲਬ ਉਹਦੇ ਕੋਲ ਪੈਸੇ ਨਹੀਂ ਹੈ ਯਾਰ, ਆਮ ਬੰਦਾ ਪਰੇਸ਼ਾਨ ਹੈ, ਪਰ ਸਿਰਫ ਸਤਾਰਾਂ ਹਜ਼ਾਰ ਰੁਪਏ 'ਚ ਰੱਖਣ ਦਾ ਮਕਸਦ ਆ ਵੀ ਆਮ ਬੰਦਾ ਆਪਣਾ ਇਲਾਜ ਕਰਾ ਸਕੇ। ਜੇ ਪੰਜਾਹ ਸੱਠ, ਮੈਨੂੰ ਯਾਦ ਆ ਮੈਂ ਅੱਜ ਤੋਂ ਕਾਫੀ ਸਾਲ ਪਹਿਲਾਂ ਨਾ, ਦੋ ਚਾਰ ਸਾਲ ਪਹਿਲਾਂ ਕਿਸੇ ਵੱਡੇ ਚੈਰੀਟੇਬਲ ਹਸਪੀਟਲ ਦੇ, ਉਹ ਮੇਰੇ ਦੋਸਤ ਸਨ ਉੱਥੋਂ ਦੇ ਸੈਕਟਰੀ, ਉਹਨਾਂ ਨੂੰ ਕਿਹਾ ਯਾਰ ਲੈਸ ਕਰ ਦੇ, ਉਹਦੀ ਹੱਡੀ ਟੁੱਟੀ, ਪੰਜਾਹ ਹਜ਼ਾਰ ਰੁਪਇਆ ਬਿੱਲ ਬਣਾ। ਕਹਿੰਦਾ ਪੰਜ ਸੌ ਘੱਟ ਦੇ ਦਿਓ। ਤਾਂ ਕਿਆ ਫਾਇਦਾ ਦੱਸੋ? ਮਤਲਬ ਕਿ ਇਹੋ ਜਿਹਾ।